ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਪਤ ਬਿਰਤ ਤੁਮਹੀ ਜਾਣੀ, ਨਾਨਕ ਦਾਸ ਕੁਰਬਾਨੀ। ਬੋਲੋ ਜੀ। ਆਵਣ ਦਾ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰਛਿਆ ਰਿਆਇਤ। ਦੇਗ ਤੇਗ ਫਤਿਹ ਬਿਰਦ ਕੀ ਪੈਜ, ਪੰਥ ਕੀ ਜੀਤ, ਸ੍ਰੀ ਸਾਹਿਬ ਜੀ ਸਹਾਇ। ਖਾਲਸੇ ਜੀ ਕੇ ਬੋਲ ਬਾਲੇ। ਸਾਹਿਬ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ।
ਸ੍ਰਿਸ਼ਟ ਉਬਾਰਨ, ਮਮ ਪ੍ਰਤਿਪਾਰਨ, ਜੈ ਤੇਗੰ, ਜੈ ਤੇਗੰ, ਜੈ ਤੇਗੰ, ਜੈ ਤੇਗੰ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ। ਦੇਗ ਤੇਗ।
ਗੁਰੂ ਤੇ ਅਮਰਦਾਸ ਰਾਮਦਾਸੇ ਹੋਈ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਇ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਇ। ਤੇਗ ਬਹਾਦਰ।
ਸਾਡੇ ਭਾਈ ਰਵਿੰਦਰ ਸਿੰਘ ਜੀ ਉਸਮਾਨਪੁਰ ਤੋਂ, ਬਿੱਕਰ ਸਿੰਘ ਜੀ ਜੋ ਵਝੇੜ ਤੋਂ, ਇਸੇ ਤਰ੍ਹਾਂ ਭਾਵੇਂ ਸਾਡਾ ਵੀਰ ਅੱਜ ਇਟਲੀ 'ਚ ਬੈਠਾ, ਲੇਕਿਨ ਉਹ ਜਿਨ੍ਹਾਂ ਨੇ ਬਹੁਤ ਹੀ ਮਹਾਨ ਜੋ ਇਸ ਧਰਮ ਦੇ, ਇਸ ਦੇਸ਼ ਦੇ ਧਰਮ ਬਹੁਤ ਵੱਡੀ ਮੈਂ ਸਮਝਦਾ ਸੇਵਾ, ਕਿਉਂਕਿ ਸਕੂਲਾਂ ਦਾ ਸਿਸਟਮ ਤਾਂ ਕੁਛ ਆਰਗੇਨਾਈਜ਼ਡ ਹੁੰਦਾ, ਲੇਕਿਨ ਪਿੰਡਾਂ ਦੇ ਵਿੱਚੋਂ ਬੱਚਿਆਂ ਨੂੰ ਪ੍ਰੇਰਨਾ ਕਰਕੇ, ਤਿਆਰ ਕਰਕੇ ਸੇਵਾ ਸਮਝਦਾ। ਇਹਨਾਂ ਦਾ ਸਾਰਿਆਂ ਦਾ, ਇਹਨਾਂ ਦੇ ਸਤਿਗੁਰੂ ਜੀ ਨੇ ਆਪਣਾ ਬੜਾ ਰਹਿਮਤ ਭਰਿਆ ਹੱਥ ਰੱਖ ਕੇ ਇਹ
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਵਸਾਈ ਅਤੇ ਵਰੋਸਾਈ ਖਾਲਸੇ ਦੇ ਪ੍ਰਗਟ ਅਸਥਾਨ ਇਸ ਮਹਾਨ ਨਗਰੀ ਸ੍ਰੀ ਅਨੰਦਪੁਰ ਸਾਹਿਬ ਵਿਖੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਛਤਰ ਛਾਇਆ ਹੇਠ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸ੍ਰੀ ਅਨੰਦਪੁਰ ਸਾਹਿਬ ਇਲਾਕੇ ਦੇ ਵੱਖ-ਵੱਖ ਸਕੂਲਾਂ ਦੇ ਵਿਦਿਆਰਥੀਆਂ ਦਾ 5 ਰੋਜ਼ਾ ਗੁਰਮਤਿ ਚੇਤਨਾ ਕੈਂਪ ਦੇ ਆਰੰਭ ਦੇ ਮੌਕੇ ਤੇ ਸਾਡੇ ਦਰਮਿਆਨ ਸੁਭਾਇਮਾਨ ਬਹੁਤ ਹੀ ਸਨਮਾਨਯੋਗ ਸ਼ਖਸੀਅਤਾਂ, ਜਿਨ੍ਹਾਂ ਵਿੱਚ ਉਚੇਚੇ ਤੌਰ ਤੇ ਸੰਤ ਬਾਬਾ ਸਤਨਾਮ ਸਿੰਘ ਜੀ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ, ਬਾਬਾ ਜਰਨੈਲ ਸਿੰਘ ਜੀ ਕਾਰ ਸੇਵਾ ਵਾਲੇ ਕਿਲ੍ਹਾ ਆਨੰਦਗੜ੍ਹ ਸਾਹਿਬ, ਬਾਬਾ ਪ੍ਰੇਮ ਸਿੰਘ ਜੀ ਭੱਲੜੀ ਕਿਲ੍ਹਾ ਆਨੰਦਗੜ੍ਹ ਸਾਹਿਬ ਦੇ ਕਾਰ ਸੇਵਾ ਵਾਲੇ, ਸਾਡੇ ਬਹੁਤ ਹੀ ਸਨਮਾਨਯੋਗ ਮਿਸ਼ਨਰੀ ਕਾਲਜ ਦੇ ਪ੍ਰਿੰਸੀਪਲ ਚਰਨਜੀਤ ਸਿੰਘ ਜੀ, ਬਹੁਤ ਹੀ ਮਾਨਯੋਗ ਤਖਤ ਸਾਹਿਬ ਜੀ ਦੇ ਮੈਨੇਜਰ ਸਰਦਾਰ ਗੁਰਦੀਪ ਸਿੰਘ ਜੀ ਕੰਗ, ਸਾਬਕਾ ਸਾਡੇ ਮੈਨੇਜਰ ਅਤੇ ਹੁਣ ਧਰਮ ਪ੍ਰਚਾਰ ਦੇ ਇੰਚਾਰਜ ਭਾਈ ਮਲਕੀਤ ਸਿੰਘ ਜੀ, ਸਾਡੇ ਐਡੀਸ਼ਨਲ ਮੈਨੇਜਰ ਸਰਦਾਰ ਹਰਦੇਵ ਸਿੰਘ ਜੀ ਅਤੇ ਇਸ ਮੌਕੇ ਤੇ ਸਾਡੇ ਸਾਰੇ ਹੀ ਪ੍ਰਚਾਰਕ ਸਾਹਿਬਾਨ ਲਵਪ੍ਰੀਤ ਸਿੰਘ ਜੀ ਅਤੇ ਵੜੈਚ ਸਾਹਿਬ ਦਾ ਜਿੰਨਾ ਵੀ ਜਥਾ ਮੇਰੇ ਵੀਰ, ਛੋਟਾ ਵੀਰ ਸਾਡਾ ਜਗਨੰਦਨ ਸਿੰਘ, ਬਹੁਤ ਸੇਵਾਦਾਰ, ਜਿਹਨੇ ਬੜੇ ਪ੍ਰਬੰਧਾਂ ਵਿੱਚ ਸੇਵਾ ਵੱਡੀ, ਬੜੀ ਜ਼ਿੰਮੇਵਾਰੀ ਨਾਲ ਸਾਰੀ ਸੇਵਾ ਨਿਭਾਈ ਹੈ। ਸਾਡੇ ਵੱਖ-ਵੱਖ ਸਕੂਲਾਂ ਦੇ ਅਧਿਆਪਕ ਸਾਹਿਬਾਨ, ਸਮੂਹ ਵਿਦਿਆਰਥੀ ਇਸ ਕੈਂਪ ਵਿੱਚ ਸ਼ਾਮਲ ਹੋਏ ਹੈ। ਮੈਂ ਫਤਿਹ ਅਰਜ਼ ਕਰਦਾ ਸਾਡੇ ਪੱਤਰਕਾਰ ਵੀਰ ਸਾਰੇ ਹੀ ਜਿੰਨੇ ਇੱਥੇ ਪਹੁੰਚੇ ਹੈ, ਸਰਦਾਰ ਜਰਨੈਲ ਸਿੰਘ ਜੀ, ਸਰਦਾਰ ਦਲਜੀਤ ਸਿੰਘ ਜੀ, ਸਤਨਾਮ ਸਿੰਘ ਜੀ, ਹੋਰ ਵੀ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਕਾਊਂਟੈਂਟ ਸਾਹਿਬ ਭੁਪਿੰਦਰ ਸਿੰਘ ਜੀ, ਸਰਦਾਰ ਸੁਖਬੀਰ ਸਿੰਘ ਜੀ ਕਲਮਾ, ਬੜੀ ਵੱਡੀ ਗਿਣਤੀ ਵਿੱਚ ਹੋਰ ਵੀ ਜਿੰਨੇ ਇੱਥੇ ਮੁਖੀ ਪਹੁੰਚੇ ਆ, ਸਰਦਾਰ ਬੁੱਧ ਸਿੰਘ ਜੀ ਰਾਣਾ, ਅਮਰੀਕ ਸਿੰਘ ਜੀ, ਮੈਂ ਸਾਰਿਆਂ ਨੂੰ ਫਤਿਹ ਅਰਜ਼ ਕਰਦਾ। ਗੱਜ ਵੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਉਪਰਾਲਾ ਕੀਤਾ ਗਿਆ ਹੈ, ਬਹੁਤ ਸ਼ਲਾਘਾਯੋਗ ਹੈ, ਕਿਉਂਕਿ ਜਿਹੜੀ ਸਾਡੀ ਜਨਰੇਸ਼ਨ ਆ, ਨਵੀਂ ਪਨੀਰੀ ਆ, ਉਹਨਾਂ ਨੂੰ ਇਤਿਹਾਸ ਬਾਰੇ ਪਤਾ ਲੱਗੇਗਾ ਕਿ ਸਾਡੇ ਵਡੇਰਿਆਂ ਨੇ ਕਿਹੋ ਜਿਹਾ, ਸਾਡਾ ਵਿਰਸਾ ਕਿਹੋ ਜਿਹਾ ਹੈ। ਤੇ ਜੇ ਇਹ ਕੈਂਪ ਲੱਗਣਗੇ, ਇਹਨਾਂ ਨਾਲ ਹੀ ਜਿਹੜੇ ਸਾਡੇ ਆਉਣ ਵਾਲੇ ਬੱਚੇ ਆ, ਉਹਨਾਂ ਨੂੰ ਸਾਰਾ ਹੀ ਜਾਣਕਾਰੀ ਮਿਲੇਗੀ। ਜਿਵੇਂ ਕਿ ਹੁਣ ਗੁਰੂ ਤੇਗ ਬਹਾਦਰ ਸਾਹਿਬ ਦਾ 350 ਸਾਲਾ ਸ਼ਹੀਦੀ ਦਿਹਾੜਾ ਆ ਰਿਹਾ, ਉਹਨੂੰ ਸਮਰਪਿਤ ਹੈ ਜਿਹੜਾ ਚੇਤਨਾ ਹੈ ਕੈਂਪ ਹੈ, ਕਿਉਂਕਿ ਉਹਦੇ ਨਾਲ ਸਾਡੇ ਜਿਹੜੇ ਬੱਚੇ ਨੇ, ਇਹਨਾਂ ਨੂੰ ਸੋਝੀ ਪਵੇਗੀ, ਇਹਨਾਂ ਨੂੰ ਸਮਝ ਆਵੇਗੀ ਕਿ ਸਾਡੇ ਜਿਹੜੇ ਵੱਡੇ ਵਡੇਰੇ ਸੀ, ਉਹਨਾਂ ਨੇ ਸਾਡੇ ਵਾਸਤੇ ਕਿਹੋ ਜਿਹੀਆਂ ਕੁਰਬਾਨੀਆਂ ਕੀਤੀਆਂ, ਇੱਕ ਜੀਵਨ ਜੁਗਤੀ ਦੱਸੀ ਸਾਨੂੰ। ਉਹ ਸਾਰਾ ਕੁਝ ਜਿਹੜਾ ਪਰਮੇਸ਼ਰ ਕਿਰਪਾ ਕਰਨ, ਇਹ ਦਸਵੇਂ ਪਾਤਸ਼ਾਹ ਦੀ ਧਰਤੀ ਦੇ ਉੱਤੇ ਅੱਜ ਉਹ ਚੇਤਨਾ ਕੈਂਪ ਲਾਇਆ ਗਿਆ। ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਇਹੋ ਜਿਹੇ ਕੈਂਪ ਜਿਹੜੇ ਲੱਗਣੇ ਚਾਹੀਦੇ ਆ, ਜਿਨ੍ਹਾਂ ਨਾਲ ਸਾਡੀ ਕੌਮ ਨੂੰ ਜਾਗ੍ਰਿਤੀ ਆਉਂਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੈਂਪ ਦੇ ਆਗਾਜ਼ ਕੀਤਾ ਗਿਆ, ਕਿੰਨੇ ਕੁ ਬੱਚੇ ਜਿਹੜੇ ਪਾਰਟਿਸਿਪੇਟ ਕਰ ਰਹੇ, ਕੀ ਕੀ ਐਕਟੀਵਿਟੀਜ਼ ਹੋਣਗੀਆਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹਰ ਸਾਲ ਦੀ ਤਰ੍ਹਾਂ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਸੀਂ ਅਨੰਦਪੁਰ ਸਾਹਿਬ ਦੇ ਇਲਾਕੇ ਦੇ ਸਕੂਲਾਂ ਦੇ ਬੱਚਿਆਂ ਦਾ ਕੈਂਪ ਲਾਉਂਦੇ ਹਾਂ। ਇਸ ਸਾਲ ਇਹ ਕੈਂਪ ਅੱਜ ਉਸ ਦੀ ਆਰੰਭਤਾ ਕੀਤੀ ਗਈ ਹੈ, ਜਿਸ ਵਿੱਚ ਲਗਭਗ 350 ਦੇ ਕਰੀਬ ਬੱਚੇ ਜਿਹੜੇ ਉਹ ਕੈਂਪ 'ਚ ਪਹੁੰਚ ਚੁੱਕੇ ਆ ਅਤੇ ਹੋਰ ਬੱਚੇ ਵੀ ਹਜੇ ਲਗਭਗ 100 ਦੇ ਕਰੀਬ ਬੱਚੇ ਹੋਰ ਪਹੁੰਚਣ ਦੀ ਸੰਭਾਵਨਾ। ਸੋ ਇਹ ਕੈਂਪ ਜੋ ਬੱਚਿਆਂ ਅੰਦਰ ਗੁਰਮਤਿ ਦਾ ਜੋ ਗਿਆਨ ਹੈ, ਉਸ ਦਾ ਸੰਚਾਰ ਕਰਨ ਵਾਸਤੇ ਆਪਣੇ ਇਤਿਹਾਸ ਨਾਲ, ਆਪਣੀ ਫਿਲਾਸਫੀ ਨਾਲ, ਆਪਣੀ ਰਹਿਤ ਮਰਯਾਦਾ ਨਾਲ ਅਤੇ ਜੋ ਸਾਡੀ ਸਤਿਗੁਰਾਂ ਨੇ ਸਾਡੇ ਆਪਣੇ ਜੀਵਨ ਕਾਲ ਦੇ ਦਰਮਿਆਨ ਉਹਨਾਂ ਨੇ ਪਰਉਪਕਾਰ ਕੀਤੇ, ਸਾਨੂੰ ਇੱਕ ਬਹੁਤ ਵਧੀਆ ਜ਼ਿੰਦਗੀ ਜਿਉਣ ਦਾ ਵੱਲ ਸਿਖਾਇਆ, ਉਹ ਸਾਰਾ ਕੁਝ ਇਹਨਾਂ ਬੱਚਿਆਂ ਨੂੰ ਦਰਸਾਉਣ ਵਾਸਤੇ ਬਹੁਤ ਵੱਡੇ ਬੁਲਾਰੇ, ਵਿਦਵਾਨ ਬੁਲਾਰੇ ਜਿਹੜੇ ਆ ਇਸ ਕੈਂਪ ਵਿੱਚ ਸ਼ਾਮਲ ਕੀਤੇ ਜਾਂਦੇ ਆ। ਇਸ ਵਾਰ ਵੀ ਜਿੱਥੇ ਡਾਕਟਰ ਰਾਜਪਾਲ ਸਿੰਘ ਜੀ ਪਹੁੰਚ ਰਹੇ ਆ, ਡਾਕਟਰ ਅਮਰਜੀਤ ਸਿੰਘ ਅੱਜ ਪਹੁੰਚੇ ਹੋਏ ਆ, ਪ੍ਰਿੰਸੀਪਲ ਚਰਨਜੀਤ ਸਿੰਘ ਜੋ ਪ੍ਰਿੰਸੀਪਲ ਮਿਸ਼ਨਰੀ ਕਾਲਜ ਦੇ, ਡਾਕਟਰ ਹਰਪਾਲ ਸਿੰਘ ਜੀ ਪੰਨੂ ਅਤੇ ਇਸੇ ਤਰ੍ਹਾਂ ਹੋਰ ਬਹੁਤ ਵਿਦਵਾਨ ਜਿਹੜੇ ਆ ਇਹਨਾਂ ਕੈਂਪਾਂ 'ਚ ਪਹੁੰਚਣਗੇ। ਮੈਂ ਸਮਝਦਾ ਕਿ ਅੱਜ ਸਾਨੂੰ ਆਪਣੀ ਜਿਹੜੀ ਪਨੀਰੀ ਹੈ, ਸਾਡੀ ਕੌਮ ਦਾ ਭਵਿੱਖ ਹੈ, ਉਹਨਾਂ ਨੂੰ ਸਾਨੂੰ ਤਿਆਰ ਕਰਨ ਦੀ ਬਹੁਤ ਵੱਡੀ ਜਿਹੜੀ ਉਹ ਜ਼ਰੂਰਤ ਹੈ। ਉਹਦੇ ਲਈ ਇਹ ਜ਼ਰੂਰੀ ਹੈ ਕਿ ਥਾਂ ਥਾਂ ਤੇ ਕੈਂਪ ਲਾਏ ਜਾਣ, ਉਹਨਾਂ ਨੂੰ ਜੋ ਵੀ ਗੁਰਮਤਿ ਦੀ ਰਹਿਣੀ ਹੈ, ਜਿਹਦੇ ਵਿੱਚ ਜੀਵਨ ਦੇ ਵਿੱਚ ਜਿੱਥੇ ਵਿੱਦਿਆ ਦਾ ਗਿਆਨ ਅਸੀਂ ਪ੍ਰਾਪਤ ਕਰਦੇ ਹਾਂ, ਦੁਨਿਆਵੀ ਵਿੱਦਿਆ ਦਾ, ਉਹਦੇ ਨਾਲ ਨਾਲ ਆਪਣੇ ਧਰਮ ਦਾ ਵੀ ਗਿਆਨ ਪ੍ਰਾਪਤ ਕਰਨਾ, ਆਪਣੇ ਜੀਵਨ ਦੇ ਵਿੱਚ ਸੇਵਾ ਦੀ ਮਹਾਨਤਾ, ਬਾਣੀ ਪੜ੍ਹਨ ਦੀ ਮਹਾਨਤਾ, ਬਾਣੀ ਨੂੰ ਕੰਠ ਕਰਨ ਦੀ ਮਹਾਨਤਾ, ਇਹ ਸਾਰਾ ਕੁਝ ਜਿਹੜਾ ਇਹ ਬੱਚਿਆਂ ਨੂੰ ਸਿਖਾਇਆ ਜਾਣਾ ਬਹੁਤ ਜ਼ਰੂਰੀ ਹੈ, ਕਿਉਂਕਿ ਅੱਜ ਕੱਲ੍ਹ ਸਮਾਜ ਦੇ ਵਿੱਚ ਬੜੀ ਤੇਜ਼ੀ ਹੈ ਅਤੇ ਵਿਸ਼ੇਸ਼ ਕਰਕੇ ਜਿਹੜੇ ਨਵਾਂ ਨਵਾਂ ਯੁੱਗ ਜਿਹੜਾ ਅੱਜ ਆ ਰਿਹਾ ਹੈ, ਜਿਵੇਂ ਉਹਦੇ 'ਚ ਇਲੈਕਟ੍ਰੋਨਿਕਸ ਦਾ ਯੁੱਗ ਆ ਰਿਹਾ, ਮੀਡੀਆ ਦਾ ਯੁੱਗ ਆ ਰਿਹਾ, ਟੀਵੀ ਟੈਲੀਵਿਜ਼ਨ ਦਾ ਯੁੱਗ ਆ ਰਿਹਾ, ਮੋਬਾਈਲਾਂ ਦਾ, ਇੰਟਰਨੈਟ ਦਾ, ਇਹ ਸਾਰਾ ਕੁਝ ਬੰਦੇ ਦਾ ਧਿਆਨ ਜਿਹੜਾ ਉਹ ਬੜੇ ਪਾਸੇ ਖਿੱਚਦਾ। ਇਸ ਨੂੰ ਸੰਭਾਲਣਾ, ਇਹ ਸਾਰੇ ਮਾਹੌਲ ਵਿੱਚੋਂ ਬਚਾ ਕੇ ਰੱਖਣਾ ਬੱਚਿਆਂ ਨੂੰ ਤਾਂ ਹੀ ਸੌਖਾ ਹੋ ਸਕਦਾ ਜੇਕਰ ਬੱਚਿਆਂ ਨੂੰ ਕੋਈ ਚੰਗੀ ਸਿੱਖਿਆ ਮਿਲੇਗੀ, ਚੰਗਾ ਉਹਨਾਂ ਨੂੰ ਗਿਆਨ ਮਿਲੇਗਾ। ਅੱਜ ਕੱਲ੍ਹ ਤਾਂ ਬੱਚੇ ਮਾਂ ਪਿਓ ਤੋਂ ਵੀ ਦੂਰ ਹੁੰਦੇ ਜਾਂਦੇ ਆ, ਪਰਿਵਾਰਾਂ ਤੋਂ ਵੀ ਦੂਰ ਹੁੰਦੇ ਜਾਂਦੇ ਆ, ਆਪਣੇ ਧਰਮ ਤੋਂ ਵੀ ਦੂਰ ਹੁੰਦੇ ਜਾਂਦੇ ਆ। ਜਿੰਨਾ ਜਿੰਨਾ ਇਹਨਾਂ ਥਾਵਾਂ ਤੋਂ, ਇਹਨਾਂ ਇੰਸਟੀਟਿਊਸ਼ਨ ਤੋਂ ਦੂਰ ਹੋਣਗੇ, ਉਹਨਾਂ ਬੱਚਿਆਂ ਵਿੱਚ ਸਵਾਰਥ ਵਧੇਗਾ, ਪਿਆਰ ਘਟੇਗਾ। ਸੋ ਅਸੀਂ ਸਮਝਦੇ ਹਾਂ ਕਿ ਗੁਰੂ ਦੀ ਜਿਹੜੀ ਸਾਡੇ ਬਖਸ਼ਿਸ਼ ਆ, ਸਾਨੂੰ ਗੁਰਬਾਣੀ ਦੀ ਦਾਤ ਹੈ, ਉਹਨਾਂ ਦੀ ਗੁਰੂ ਦੀ ਜੋ ਕਰਨੀ ਹੈ, ਜੋ ਉਹਨਾਂ ਨੇ ਸਾਨੂੰ ਪੂਰਨੇ ਪਾ ਕੇ ਦਿਖਾਏ ਆ, ਉਹ ਅਸੀਂ ਜ਼ਰੂਰ ਆਪਣੇ ਬੱਚਿਆਂ ਨੂੰ ਜਿਹੜਾ ਸਿਖਾਈਏ ਤੇ ਇਹਦੇ ਨਾਲ ਸਾਨੂੰ ਜਿਹੜਾ ਉਹ ਸਾਡੇ ਸਮਾਜ ਬੜਾ ਹਰਿਆ ਭਰਿਆ ਤੇ ਤਰੱਕੀ ਵਾਲੇ ਪਾਸੇ ਜਾਏਗਾ, ਦੁਨੀਆ ਦੇ ਵਿੱਚ ਸਾਡਾ ਮਾਣ ਤੇ ਸਨਮਾਨ ਜਿਹੜਾ ਉਹ ਵਧੇਗਾ। ਸੋ ਮੈਂ ਜਿੰਨੇ ਵੀ ਸੰਤ ਮਹਾਂਪੁਰਸ਼, ਬਾਬਾ ਸਤਨਾਮ ਸਿੰਘ ਜੀ ਕਿਲ੍ਹਾ ਆਨੰਦਗੜ੍ਹ ਵਾਲੇ, ਬਾਬਾ ਜਰਨੈਲ ਸਿੰਘ ਜੀ, ਬਾਬਾ ਪ੍ਰੇਮ ਸਿੰਘ ਭੱਲੜੀ, ਬਾਬਾ ਤੀਰਥ ਸਿੰਘ ਜੀ ਜੋ ਭਾਈ ਜੈਤਾ ਜੀ ਸੰਪਰਦਾ ਤੋਂ, ਅਤੇ ਇਸੇ ਤਰ੍ਹਾਂ ਹੋਰ ਸਾਡੀਆਂ ਜਿਹੜੀਆਂ ਇਲਾਕੇ ਦੀਆਂ ਮਾਣਮੱਤੀਆਂ ਸ਼ਖਸੀਅਤਾਂ, ਕਾਨੂੰਗੋ ਸਾਹਿਬ ਅਤੇ ਸਾਡੇ ਭੱਲੜੀ ਸਾਹਿਬ ਹੋਰ ਪਹੁੰਚੇ ਆ, ਸਾਰਿਆਂ ਦਾ ਬਹੁਤ ਧੰਨਵਾਦ ਹੈ। ਜੀ ਆਇਆਂ ਨੂੰ, ਜਿਨ੍ਹਾਂ ਨੇ ਆ ਕੇ ਕੈਂਪ ਵਿੱਚ ਬੱਚਿਆਂ ਨੂੰ ਅਸੀਸ ਦਿੱਤੀ ਹੈ ਅਤੇ ਬੱਚਿਆਂ ਨੂੰ ਉਹਨਾਂ ਨੇ ਆਸ਼ੀਰਵਾਦ ਦੇ ਕੇ ਇਹ ਕੈਂਪ ਦਾ ਆਰੰਭ ਕਰਵਾਇਆ। ਮੈਂ ਸਾਰਿਆਂ ਦੇ ਇਸ ਮੌਕੇ ਤੇ ਪਹੁੰਚਣ ਤੇ ਤੇ ਵਿਸ਼ੇਸ਼ ਕਰਕੇ ਜੋ ਸਾਡਾ ਤਖਤ ਸਾਹਿਬ ਦਾ ਪ੍ਰਬੰਧਕੀ ਢਾਂਚਾ ਹੈ, ਮੈਨੇਜਰ ਸਾਹਿਬਾਨ ਅਤੇ ਬਾਕੀ ਸਾਰਾ ਸਟਾਫ, ਉਹਨਾਂ ਨੇ ਬੜੀ ਜ਼ਿੰਮੇਵਾਰੀ ਨਾਲ ਸਾਰੇ ਕਾਰਜ ਨੂੰ ਨਿਭਾਇਆ। ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।